ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਕ ਕੁਛ ਦੋਸਤਾਂ ਦਾ ਇਹ ਸਵਾਲ ਸੀਗਾ ਕਿ ਜੋਤ ਕਿਉਂ ਆਪਾਂ ਜਗਾਉਂਦੇ ਹਾਂ, ਜੋਤ ਕਿਉਂ ਜਗਾਈ ਜਾਂਦੀ ਹੈ। ਕੁਛ ਲੋਕ ਤੇ ਬਹੁਤ ਜ਼ਿਆਦਾ ਇਹਦੇ ਉੱਤੇ ਟੀਕਾ ਟਿੱਪਣੀ ਕਰਦੇ ਨੇ ਕਿ ਜਿਹੜੀ ਆਪਾਂ ਜੋਤ ਜਗਾਉਂਦੇ ਹਾਂ, ਅੱਗ ਦੇ ਵਿੱਚ ਆਪਾਂ ਘਿਓ ਸਾੜੀ ਜਾਂਦੇ ਹਾਂ, ਘਿਓ ਤੇ ਖਾਣ ਵਾਸਤੇ ਬਣਿਆ ਹੈ ਨਾ। ਤੇ ਇਹ ਜਿਸ ਯੁੱਗ ਦੇ ਵਿੱਚ ਆਪਾਂ ਜੀ ਰਹੇ ਹਾਂ ਨਾ, ਇਹ ਯੁੱਗ ਹੈਗਾ ਨਿੰਦਾ ਦਾ, ਤਰਕਵਾਦੀਆਂ ਦਾ ਯੁੱਗ ਆ। ਸੋ ਉਹਨਾਂ ਲੋਕਾਂ ਦੀ ਆਪਣੀ ਸੋਚ ਆ। ਸੋ ਅੱਜ ਦਾ ਵੀਡੀਓ ਦਾ ਜਿਹੜਾ ਵਿਸ਼ਾ ਆ, ਉਹ ਆ ਜੋਤ। ਜਿਹੜੀ ਜੋਤ ਆ ਨਾ, ਜਿਸ ਤਰ੍ਹਾਂ ਮਾਤਾ ਪਿਤਾ ਦੇ ਸੰਯੋਗ ਦੇ ਨਾਲ ਬਾਲਕ ਦਾ ਜਨਮ ਹੁੰਦਾ, ਇਸੇ ਤਰ੍ਹਾਂ ਅੱਗ ਤੇ ਘਿਓ ਦੇ ਸੰਯੋਗ ਦੇ ਨਾਲ ਇੱਕ ਚੀਜ਼ ਦਾ ਜਨਮ ਹੁੰਦਾ, ਖੁਸ਼ਬੂ ਦਾ। ਉਹ ਜਿਹੜੀ ਖੁਸ਼ਬੂ ਹੈ ਨਾ, ਜਦੋਂ ਅੱਗ ਦੇ ਵਿੱਚ ਘਿਓ ਪੈਂਦਾ, ਉਹਦੇ ਵਿੱਚੋਂ ਇੱਕ ਖੁਸ਼ਬੂ ਨਿਕਲਦੀ ਆ। ਉਹ ਖੁਸ਼ਬੂ ਦੇਵਤਿਆਂ ਦੀ, ਸ਼ਹੀਦ ਸਿੰਘਾਂ ਦੀ ਖੁਰਾਕ ਆ। ਤੇ ਜਿੱਥੇ ਦੇਵਤਿਆਂ ਦੀ ਖੁਰਾਕ, ਸ਼ਹੀਦ ਸਿੰਘਾਂ ਦੀ ਖੁਰਾਕ ਹੋਇਆ ਕਰਦੀ, ਉੱਥੇ ਸ਼ਹੀਦ ਸਿੰਘ ਜਿਹੜੇ ਨੇ ਪਹੁੰਚ ਜਾਂਦੇ ਨੇ, ਉਹਨਾਂ ਦਾ ਪਹਿਰਾ ਹੋ ਜਾਂਦਾ ਉੱਥੇ, ਦੇਵਤਿਆਂ ਦਾ ਪਹਿਰਾ ਹੋ ਜਾਂਦਾ। ਜਿੰਨੇ ਵੀ ਸਾਡੇ ਧਾਰਮਿਕ ਅਨੁਸ਼ਠਾਨ ਨੇ, ਚਾਹੇ ਉਹ ਅਖੰਡ ਪਾਠ ਹੈ ਜਾਂ ਅਸੀਂ ਵਰਨੀ ਕਰਦੇ ਹਾਂ ਚੌਪਈ ਸਾਹਿਬ ਦੀ ਜਾਂ ਭਜਨ ਦੀ ਵਰਨੀ ਹੁੰਦੀ ਹੈ, ਹਰ ਇੱਕ ਧਾਰਮਿਕ ਅਨੁਸ਼ਠਾਨ ਦੇ ਵਿੱਚ ਜੋਤ ਜਿਹੜੀ ਹੈ ਉਹ ਜਗਾਈ ਜਾਂਦੀ ਹੈ। ਜਾਂ ਆਪਾਂ ਹਵਨ ਕਰਦੇ ਹਾਂ, ਉਹਦੇ ਵਿੱਚ ਵੀ ਘਿਓ ਪਾਇਆ ਜਾਂਦਾ। ਜਿਸ ਥਾਂ ਦੇ ਉੱਤੇ ਜੋਤ ਜਗਾਈ ਜਾਂਦੀ ਹੈ, ਉਹ ਥਾਂ ਬਹੁਤ ਜ਼ਿਆਦਾ ਪਵਿੱਤਰ ਮੰਨੀ ਗਈ ਹੈ। ਉਹ ਥਾਂ ਜਿਹੜੀ ਹੈ, ਉਹ ਔਰਾ ਜਿਹੜਾ ਉਹ ਬਹੁਤ ਜ਼ਿਆਦਾ ਪਵਿੱਤਰ ਹੋ ਜਾਂਦਾ ਹੈ। ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਹੋ ਜਾਂਦਾ ਹੈ। ਤੁਸੀਂ ਕਦੇ ਆਪ ਵੀ ਇਹ ਐਕਸਪੀਰੀਅੰਸ ਕਰਕੇ ਵੇਖੋ, ਜਿਹੜੇ ਨਿਤਨੇਮ ਕਰਦੇ ਨੇ, ਬਾਣੀ ਦਾ ਪਾਠ ਕਰਦੇ ਨੇ, ਤੁਸੀਂ ਇੱਕ ਹਫ਼ਤਾ ਬਿਨਾਂ ਜੋਤ ਜਗਾਇਆਂ ਨਿਤਨੇਮ ਕਰਕੇ ਵੇਖ ਲਓ ਤੇ ਇੱਕ ਹਫ਼ਤਾ ਤੁਸੀਂ ਜੋਤ ਜਗਾ ਕੇ ਕਰੋ, ਤੁਹਾਨੂੰ ਆਪਣੇ ਆਪ ਫਰਕ ਮਹਿਸੂਸ ਹੋਏਗਾ, ਫਰਕ ਲੱਗੇਗਾ। ਸੋ ਜੋਤ ਜਿਹੜੀ ਉਹ ਇਕੱਲਾ ਇੱਕ ਦੀਵਾ ਹੀ ਨਹੀਂ ਹੈਗਾ, ਉਹ ਇੱਕ ਦੇਵਤਾ ਆ। ਸੋ ਇਸੇ ਕਰਕੇ ਜਿੱਥੇ ਵੀ ਭਾਵੇਂ ਆਪਣੇ ਘਰ ਦੇ ਵਿੱਚ ਜਾਂ ਕੋਈ ਫੈਕਟਰੀ ਹੈ ਜਾਂ ਦੁਕਾਨ ਹੈ, ਦੇਸੀ ਘਿਓ ਦੀ ਜੋਤ, ਸ਼ੁੱਧ ਦੇਸੀ ਘਿਓ ਹੋਵੇ, ਉਹਦੀ ਜੋਤ ਜਿਹੜੀ ਹੈ ਉਹ ਜ਼ਰੂਰ ਜਗਾਉਣੀ ਚਾਹੀਦੀ ਹੈ। ਜੋਤ ਜਗਾ ਕੇ ਸਾਨੂੰ ਨਿਤਨੇਮ ਕਰਨਾ ਚਾਹੀਦਾ। ਜੋਤ ਜਗਾ ਕੇ ਨਿਤਨੇਮ ਕਰਨ ਦਾ, ਨਾਮ ਸਿਮਰਨ ਕਰਨ ਦਾ, ਗੁਰਬਾਣੀ ਦਾ ਪਾਠ ਕਰਨ ਦਾ ਬਹੁਤ ਜ਼ਿਆਦਾ ਮਹਾਤਮ ਹੈ। ਸੋ ਇਸ ਕਰਕੇ ਜਿਹੜੇ ਤਰਕ ਕਰਨ ਵਾਲੇ ਨੇ, ਸ਼ੰਕਾਵਾਦੀ ਨੇ, ਜਿਹੜੇ ਟੀਕਾ ਟਿੱਪਣੀ ਕਰਨ ਵਾਲੇ ਨੇ, ਉਹ ਆਪਣਾ ਕੰਮ ਕਰੀ ਜਾਣ, ਪਰ ਸਿੱਖ ਧਰਮ ਦੇ ਵਿੱਚ, ਹਰ ਇੱਕ ਧਰਮ ਦੇ ਵਿੱਚ, ਹਿੰਦੂ ਧਰਮ ਦੇ ਵਿੱਚ ਵੀ, ਸਿੱਖ ਧਰਮ ਦੇ ਵਿੱਚ ਵੀ ਜੋਤ ਦਾ ਬਹੁਤ ਵੱਡਾ ਮਹਾਤਮ ਹੈ।